ਆਹ ਦੇਖੋ ਇੱਧਰ ਮੋਰੇ ਆ ਭਾਈ ਹੁਣੀ, ਆਹ ਦੇਖੋ ਕੋਠੇ ਇਹਨਾਂ ਦੀ।
ਹਾਂਜੀ ਸਰ, ਕੀ ਆ ਐਕਸੀਡੈਂਟ ਕਿੱਦਾਂ, ਕਿਸ ਤਰ੍ਹਾਂ ਹੋਇਆ ਜੀ?
ਸਰ, ਮੈਂ ਕੋਥੜਾ ਤੋਂ ਬੱਚੇ ਲੈ ਕੇ ਆਉਂਦਾ ਸੀ
ਉਹਨਾਂ ਨੂੰ ਵੀ ਭਾਈ ਉਹ ਗਵਾਹ ਨੂੰ ਵੀ ਬੁਲਾਓ।
ਹੂੰ ਹੂੰ
ਆਟੋ ਦੇ ਵਿੱਚ। ਇਧਰੋਂ ਮੁੰਡਾ ਪਿੱਛੋਂ ਕਾਰ ਵਾਲਾ ਆ ਰਿਹਾ ਸੀ, ਆਹ ਕਾਰ ਆ।
ਹੂੰ
ਭਾਈ ਭਾਈ ਸਾਈਡ ਤੇ
ਇਧਰੋਂ ਮੈਂ ਬਿਲਕੁਲ ਤੁਰਿਆ ਉਹਨਾਂ, ਕਾਰ ਵਾਲੇ ਨੇ ਪਿੱਛੋਂ ਦੀ ਆ ਕੇ ਮਾਰੀ।
ਤੁਹਾਡੇ 'ਚ?
ਹਾਂਜੀ, ਮੇਰੀ ਆਟੋ ਵੀ ਪਲਟਾਤੀ।
ਤੁਹਾਡੀ ਆਟੋ ਕਿੱਥੇ ਆ?
ਉਹ ਮੇਰੀ ਪਰਲੇ ਪਾਸੇ ਦੇਖ ਲਓ ਜਾ ਕੇ, ਆਟੋ ਦਾ ਇੰਜਣ ਉਂਜਣ ਸਾਰਾ ਭੱਜ ਗਿਆ, ਸਾਰੀ ਗੱਡੀ ਮੇਰੀ ਟੁੱਟ ਗਈ ਹੈ ਭਾਜੀ।
ਹੂੰ
ਤਾਂ ਉਲਟਾ ਇਹ ਹੁਣ ਕਹਿ ਰਹੇ ਵੀ ਉਹ ਮੁੰਡਾ ਜਿਹੜਾ ਉਹ ਹੈ ਨਹੀਂ ਸੀਗਾ, ਹੋਰ ਮੁੰਡਾ ਕਹਿਣ ਦੇ ਵਿੱਚ ਡਰਾਈਵਰ ਆ। ਉਹ ਇੱਥੇ ਬੰਦੇ ਦੇ ਗਵਾਹ ਬੈਠੇ ਆ।
ਹੂੰ ਇਹ
ਕਿੱਧਰ ਗਿਆ ਭਾਜੀ ਹੁਣੀ? ਮਾੜਾ ਜਿਹਾ ਬੁਲਾਇਓ ਉਹਨਾਂ ਨੂੰ।
ਉਹ ਆਪਣਾ ਦੱਸ ਦੇ ਬੱਚੇ ਦੀ ਉਮਰ ਕਿੰਨੀ ਆ?
ਹਾਂਜੀ, ਬੱਚ ਜਿਹੜਾ ਮੁੰਡਾ ਡਰਾਈਵਰ ਸੀਗਾ, ਉਹ ਉਹਦੀ ਉਮਰ ਚੌਦਾਂ ਪੰਦਰਾਂ ਸਾਲ ਦੀ ਸੀ, ਮੁੰਡਾ ਸਰਦਾਰ ਸੀ ਗਿਆਨੀ।
ਹੂੰ ਹੂੰ ਜਿਹੜਾ ਛੋਟਾ ਮੁੰਡਾ ਗੱਡੀ ਚਲਾ ਰਿਹਾ ਸੀ?
ਹਾਂਜੀ, ਤੇ ਗੱਡੀ ਚਲਾ ਰਿਹਾ ਸੀ, ਚੌਦਾਂ ਪੰਦਰਾਂ ਸਾਲ ਦੀ ਮੁੰਡੇ ਦੀ ਉਮਰ ਹੈ ਸਾਰੀ, ਤੇਰਾਂ ਚੌਦਾਂ ਸਾਲ ਦਾ ਮੁੰਡਾ ਸੀ।
ਚੌਦਾਂ ਕੁ ਦਾ ਹੋਣਾ, ਜ਼ਿਆਦਾ ਨਹੀਂ।
ਤੇ
ਸਰਪੰਚ ਸਾਹਿਬ ਆਏ ਆ ਇੱਥੇ, ਇਧਰੋਂ ਚਲਾ ਗਿਆ ਮੁੰਡੇ, ਦੂਜੀ ਗੱਡੀ 'ਚ ਬਿਠਾ ਕੇ ਲੈ ਗਿਆ ਉਹ।
ਕੌਣ ਲੈ ਗਿਆ?
ਪਤਾ ਨਹੀਂ, ਉਹ ਸਰਪੰਚ ਸਾਹਿਬ ਨੂੰ ਪਤਾ ਕਿ ਉਹ ਕਹਿੰਦਾ ਮੈਨੂੰ ਪਤਾ ਹੈ, ਇਹਨੂੰ ਜਾਣਦੇ ਹੋ। ਸਰਪੰਚ ਸਾਹਿਬ ਮਤਲਬ ਜਿਹੜੇ ਇੱਥੇ ਕੋਥੜਾ ਦੇ ਮੌਜੂਦ ਹੈ ਚੰਨੀ ਸਾਹਿਬ, ਉਹਨਾਂ
ਲੱਗੋ ਜੀ, ਜ਼ਬਰਦਸਤ ਜਿਹੜਾ ਐਕਸੀਡੈਂਟ ਹੋਇਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਗੱਡੀ ਦਾ ਹਾਲ ਦੇਖ ਲਓ, ਮੋਹਰਲਾ ਜਿਹੜਾ ਇੰਜਣ ਆ ਇੰਨੀ ਜ਼ੋਰ ਨਾਲ ਵੱਜਾ। ਤਕਰੀਬਨ ਅਸੀਂ ਤੁਹਾਨੂੰ ਖੋਥੜਾ ਰੋਡ ਤੇ ਜਿਹੜੇ ਜਿਹਨਾਂ ਦੇ ਸੱਟਾਂ ਲੱਗੀਆਂ ਦੇਖ ਲਓ।
ਜਿਹੜੇ ਮੁੰਡਾ ਇੱਕ ਹੋਰ ਇਹਨਾਂ ਨੇ ਸੱਦਿਆ, ਉਹ ਮੁੰਡਾ ਸਾਡੇ ਹੱਥੋਂ ਪਾਈ ਵੀ ਹੋਇਆ, ਸਾਡੇ ਮੁੰਡਿਆਂ ਦੇ ਵੀ ਗਲੋਂ ਗਲਾਮੀ ਪਏ ਆ।
ਤੁਹਾਡਾ ਆਟੋ ਕਿੱਥੇ ਜੀ?
ਹਾਂਜੀ, ਆਟੋ ਆਹ ਆ ਜਾਓ, ਦਿਖਾਲੀ ਤੁਹਾਨੂੰ।
ਤੁਹਾਡਾ ਆਟੋ ਕਿੱਥੇ ਆ?
ਪਿੱਛੋਂ ਵੀ ਮਾਰੀ ਭਾਜੀ ਉਹਨਾਂ ਕਾਰ।
ਲਓ ਜੀ, ਜਿਹੜਾ ਆਹ ਆਹ ਦੇਖੋ ਸ਼ੀਸ਼ੇ ਭੱਜੇ ਹੋ ਆ
ਏਦਾਂ ਹੀ ਕੋਈ ਗੱਡੀਆਂ ਆ ਰਹੀਆਂ ਪਿੱਛੋਂ, ਆਟੋ ਜਾ ਰਿਹਾ ਮੋਰੇ ਪਿੱਛੋਂ ਆ ਕਾਰ ਮਾਰ।
ਤੇ ਆਹ ਦੇਖੋ ਆਟੋ ਤਾਂ ਜਾ ਕੇ ਉਹਨੇ ਖੜਾ ਕੀਤਾ, ਭੱਜਿਆ ਪਿਆ।
ਮੋਰਲੀ ਗੱਡੀ ਵਾਲੇ ਦਾ ਤੁਸੀਂ ਦੇਖ ਲਓ ਕੀ ਕਸੂਰ ਹੁੰਦਾ ਜਿਹੜਾ ਜਾ ਰਿਹਾ।
ਤੇ ਆਹ ਦੇਖੋ ਕੀ ਹਾਲ ਕੀਤਾ ਆਟੋ ਦਾ, ਬਿਲਕੁਲ ਸ਼ੀਸ਼ੇ ਸ਼ੂਸ਼ੇ ਜਿਹੜੇ ਆ ਖਤਮ ਹੋ ਗਏ। ਤੇ ਬਾਕੀ ਜਿਹੜੇ ਪਿੰਡ ਦੇ ਪੰਚ ਸਰਪੰਚ ਉਹ ਵੀ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ।
ਆ ਗੱਡੀ ਮੇਰੀ ਭਾਜੀ ਸਾਰੀ ਨੁਕਸਾਨ ਦਿੱਤੀ ਇਹਨਾਂ ਨੇ।
ਬਾਕੀ ਤੁਹਾਨੂੰ ਦਿਖਾਉਂਦੇ ਜੀ, ਗੱਲਬਾਤ ਕਰਦੇ ਹਾਂ ਜੀ। ਹਾਂਜੀ, ਤੁਸੀਂ ਕਿੱਦਾਂ ਆਏ ਜੀ?
ਮੈਂ ਜੀ ਯੂਨੀਅਨ ਦਾ ਮੈਂਬਰ ਹਾਂ ਜੀ। ਮੈਂ ਇਹਨਾਂ ਦੇ ਨਾਲ ਜੇ ਐਕਸੀਡੈਂਟ ਹੋਇਆ ਤੇ ਆਇਆ ਇਹਨਾਂ ਨੂੰ ਦੇਖਣ, ਤੇ ਉਹਨਾਂ ਗੱਲਬਾਤ ਕਰਦੇ ਕਰਦੇ ਉਹਨਾਂ ਨੇ ਉਲਟਾ ਸਾਡੇ ਤੇ ਹੱਥ ਦੁਬਾਰਾ ਚੱਕਣ ਲੱਗ ਪਏ।
ਹੂੰ ਕਿੰਨੇ ਜਾਣੇ ਸੀ?
ਉਹ ਜ਼ਿਆਦਾ ਸੀ, ਜ਼ਿਆਦਾ ਸੀ।
ਉਹ ਚਾਰ ਪੰਜ ਜਣੇ ਸੀਗੇ ਜੀ, ਸਕੂਲ ਦੇ ਮੁੰਡੇ ਵੀ ਜ਼ਿਆਦੇ ਸੀਗੇ ਤੇ ਦੋ ਜਣੇ ਹੋਰ ਆਏ ਬਾਹਰੋਂ ਸੀਗੇ ਉਹ ਲੋਕ।
ਤੇ
ਉਹਨਾਂ ਨੇ ਸਾਡੇ ਦੂਜੇ ਮੁੰਡਿਆਂ ਦੇ ਵੀ ਥੱਪੜ ਮਾਰੇ ਉਹਨਾਂ ਨੇ, ਮੇਰੇ ਵਿੱਚ ਚਪੇੜਾਂ ਮਾਰੀਆਂ, ਮੁੱਕੇ ਮਾਰੇ,
ਉਹਨਾਂ ਨੇ ਆ ਕੇ ਸਾਡੇ ਦੋ- ਦੋਨਾਂ ਨੇ ਮੁੱਕੇ ਮਾਰੇ, ਚਪੇੜਾਂ ਮਾਰੀਆਂ।
ਇੱਥੇ ਮੌਜੂਦ ਸੀਗੇ?
ਇਹਦੇ ਵੀ ਮਾਰੇ।
ਹਾਂਜੀ, ਮੌਜੂਦ ਸੀ ਜੀ।
ਤੇ ਹੁਣ ਕਿੱਧਰ ਗਏ ਉਹ?
ਮੌਜੂਦ ਸੀਗੇ ਜੀ।
ਹੁਣ ਇੱਥੇ ਉਰੇ ਪਰੇ ਸਾਰੇ ਹੋ ਗਏ ਜੀ, ਮ- ਪੁਲਿਸ ਆ ਨਹੀਂ ਰਹੀ ਹਲੇ।
ਹੁਣ ਉਹ ਉਧਰ ਚਲੇ ਗਏ, ਉਰੇ ਪਰੇ ਹੋ ਗਏ ਸਾਰੇ ਜੀ।
ਕਿੰਨਾ ਟਾਈਮ ਹੋ ਗਿਆ? ਘੰਟਾ ਡੇਢ ਘੰਟਾ ਹੋ ਗਿਆ ਜੀ।
ਜਿਹੜਾ ਸਰਪੰਚ ਸਾਹਿਬ ਹੈ, ਸਰਪੰਚ ਸਾਹਿਬ ਨੇ ਮੁੰਡੇ ਨੂੰ
ਹਜੇ ਪੁਲਿਸ ਨਹੀਂ ਆਈ?
ਹਾਂਜੀ,
ਮਤਲਬ ਭੇਜ ਦਿੱਤਾ, ਕਹਿੰਦਾ ਤੂੰ ਲੈ ਜਾ ਮੁੰਡੇ ਨੂੰ, ਕਹਿੰਦੇ ਵੀ ਇੱਥੇ ਕੋਈ ਹੱਥੋਂ ਪਾਈ ਨਾ ਹੋ ਜਾਵੇ। ਜਿਹੜਾ ਮੁੰਡਾ ਡਰਾਈਵਰ ਸੀਗਾ ਚੌਦਾਂ ਪੰਦਰਾਂ ਸਾਲ ਦਾ, ਉਹ ਸਰਪੰਚ ਸਾਹਿਬ ਮਤਲਬ ਉਹ ਨਹੀਂ ਡਰਾਈਵਰ ਨੂੰ ਭੇਜ ਦਿੱਤਾ।
ਸਰਪੰਚ ਸਾਹਿਬ।
ਤੇ ਜਿਹੜੇ ਜਿਸ ਬੰਦੇ ਨੇ ਦੱਸਿਆ ਸਰਪੰਚ ਸਾਹਿਬ ਨੂੰ ਮੌਕੇ ਤੇ ਕਿ ਇਹ ਡਰਾਈਵਰ ਸੀਗਾ ਛੋਟਾ ਮੁੰਡਾ ਜਿਹੜਾ ਸੀ ਚੌਦਾਂ ਪੰਦਰਾਂ ਸਾਲ, ਸਰਪੰਚ ਜੀ ਤਾਂ ਸਰਪੰਚ ਸਾਹਿਬ ਨੂੰ ਉਹ ਬੰਦੇ ਨੇ, ਸਰਪੰਚ ਸਾਹਿਬ ਨੂੰ ਵੀ ਪਤਾ ਆ ਕਿ ਉਹ ਬੰਦਾ ਕਿਹੜਾ ਹੈ ਜਿਹਨੇ ਇਹਨੂੰ ਕੱਢਿਆ। ਉਹ ਡਰਾਈਵਰ ਜਿਹੜਾ ਕਾਰ ਚਲਾਉਂਦਾ ਸੀ, ਉਹ ਚੌਦਾਂ ਪੰਦਰਾਂ ਸਾਲ ਦਾ, ਉਹ ਬੰਦੇ ਨੂੰ ਸਾਰਿਆਂ ਨੇ ਗਵਾਹ ਇੱਥੇ ਬੰਦੇ ਜਿਨ੍ਹਾਂ ਨੇ ਦੇਖਿਆ ਜੀ।
ਠੀਕ ਹੈ। ਜਿਹੜੇ ਸਕੂਲ ਵਾਲੇ, ਸਫਰੌਨ ਸਕੂਲ ਵਾਲੇ ਆ, ਤੁਸੀਂ ਉਹਨਾਂ ਦੇ ਪ੍ਰਿੰਸੀਪਲ ਨੂੰ ਮਿਲੇ ਆ?
ਪ੍ਰਿੰਸੀਪਲ ਜੀ ਇੱਥੇ ਸੋ ਬਹੁਤ ਆਏ, ਸਾਨੂੰ ਨਹੀਂ ਪਤਾ ਕਿਹੜਾ ਪ੍ਰਿੰਸੀਪਲ ਸੀਗਾ ਜੀ, ਪਰ ਉਹਨਾਂ ਨੇ ਇਹ ਮਤਲਬ ਉਹਦੀ ਮੁੰਡੇ ਦੀ ਵਰਦੀ ਲਾਹੁਣੀ ਸ਼ੁਰੂ ਕਰਤੀ। ਜਿਹੜਾ ਡਰਾਈਵਰ ਸੀਗਾ, ਛੋਟਾ ਜਿਹਾ ਮੁੰਡਾ ਗਿਆਨੀ ਸੀਗਾ ਉਹ, ਕੀ ਉਹਦਾ ਨਾਮ ਸੀ ਸ਼ਾਇਦ ਪਤਾ ਨਹੀਂ, ਨਾਮ ਨਹੀਂ ਉਹਦਾ ਚੇਤਾ, ਕੋਈ ਲੈਂਦਾ ਸੀਗਾ ਜੀ ਨਾਮ ਉਹਦਾ। ਤੇ ਉਹਦੀ ਵਰਦੀ ਵੀ ਲਾਹੁਣੀ ਸ਼ੁਰੂ ਕਰਤੀ, ਟਾਈ ਕੋਟੀ ਵਗੈਰਾ ਲਹਾਤੀ, ਤਾਂ ਫਿਰ ਦੂਸਰੀ ਕਾਰ 'ਚ ਬਿਠਾ ਦਿੱਤਾ। ਉਹ ਜਿਹੜੇ ਮੁੰਡੇ ਜਿਨ੍ਹਾਂ ਨੇ ਸਾਨੂੰ ਕੁੱਟਿਆ, ਉਹ ਮੁੰਡੇ ਮਤਲਬ ਦੂਸਰੀ ਕਾਰ 'ਚ ਬਿਠਾ ਕੇ ਉਹਨੂੰ ਲੈ ਗਏ ਜੀ।
ਉਹ ਵਰਦੀ ਲਹਾਉਣ ਦੇ ਚੱਕਰ ਦੇ ਵਿੱਚ ਹੀ ਉਹ ਸਾਨੂੰ ਕੁੱਟਣ ਲੱਗ ਪਏ। ਕ- ਜਦ ਅਸੀਂ ਉਹਨਾਂ ਕਹਿੰਦਾ ਇਦਾਂ ਫੋਟੋ ਖਿੱਚਣੀ ਹੈ।
ਠੀਕ ਹੈ ਜੀ।
ਹਾਂਜੀ, ਉਹ ਇਸ ਕਰਕੇ ਹੱਥੋਂ ਪਾਈ ਕੀਤੀ ਉਹਨਾਂ ਨੇ ਸਾਡੇ ਨਾਲ।
ਠੀਕ, ਕੀ ਮੰਗ ਕਰਦੇ ਹੋ ਤੁਸੀਂ? ਤੁਸੀਂ ਕੀ ਮੰਗ ਕਰਦੇ ਹੋ?
ਮੰਗ ਜੀ, ਮੈਂ ਗਰੀਬ ਬੰਦਾ, ਉਹ ਦੇਖੋ ਮੇਰੀ ਆਟੋ ਦਾ ਕੀ ਹਾਲ ਕੀਤਾ ਜੀ।
ਮੰਗ ਜੀ ਆਹ ਬੱਸ ਦੇਖ ਲਓ, ਆਟੋ ਵਾਲੇ ਦਾ ਹਾਲ ਕੀ ਆ।
ਨਵੀਂ ਆਟੋ ਆ ਮੇਰੀ, ਸਾਰੀ ਮਿੱਟੀ ਕਰ ਦਿੱਤੀ ਜੀ।
ਹੂੰ।
ਮੈਂ ਕੀ ਕਮਾਉਣਾ, ਕੀ ਖਾਣਾ, ਸਾਰਾ ਕੁਝ ਤੋੜ ਭੰਨ ਦਿੱਤਾ ਮੇਰੇ ਤੋਂ। ਜਿੱਦਾਂ ਕਹਿ ਲਓ ਵੀ ਮੇਰੀ ਤਾਂ ਜੋ ਜੜੀ ਪੂੰਜੀ ਮੈਂ ਜੋ ਬੱਚਿਆਂ ਵਾਸਤੇ ਪਰਵਰਿਸ਼ ਕਰਦਾ, ਮੇਰੇ ਤਾਂ ਉਹੀ ਆ ਜੀ। ਦੇਖ ਲਓ ਤੁਸੀਂ ਵੀ ਕੀ ਹਾਲ ਕਰਤਾ ਉਹ ਤੇ ਤਾਂ ਹਜ਼ਾਰਾਂ ਲੱਗ ਕੇ ਵੀ ਉਹ ਠੀਕ ਨਹੀਂ ਹੋਣੀ ਸਾਰੀ ਦੀ ਸਾਰੀ।
ਹੂੰ
ਤੁਸੀਂ ਆਪ ਦੇਖ ਲਓ ਸਰ, ਇੰਜਣ ਵੀ ਟੁੱਟ ਕੇ ਥੱਲੇ ਡਿੱਗਿਆ, ਗੱਡੀ ਦਾ ਵੀ ਸਾਰਾ ਬੁਰਾ ਹਾਲ ਹੋ ਗਿਆ। ਮੇਰੇ ਘਰ ਦਾ ਤਾਂ ਰੁਜ਼ਗਾਰ ਉਹੀ ਆ ਜੀ। ਮੈਂ ਗਰੀਬ ਬੰਦਾ ਕੀ ਕਰਾਂ, ਕੀ ਨਾ ਕਰਾਂ। ਮੈਨੂੰ ਤਾਂ ਇਹ ਆਸ ਸਰਪੰਚ ਸਾਹਿਬ ਦੇ ਜਿਹੜੇ ਪਿੰਡ ਦੇ ਆ ਜੀ।
ਕੀ ਨਾਂ ਤੁਹਾਡਾ? ਕੀ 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 ਨਾਂ ਤੁਹਾਡਾ?
ਮੇਰਾ ਨਾਮ ਜੋਗਿੰਦਰਪਾਲ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੇਰਾ ਪਿੰਡ ਧੀਨਪੁਰ ਰੁੜਕੀ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ। ਸਾਹਿਬ, ਜਿਹੜਾ ਐਕਸੀ ਰੋਡ ਐਕਸੀਡੈਂਟ ਹੋਇਆ ਖੋਥੜਾ ਰੋਡ ਤੇ, ਇਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਜਾਣਕਾਰੀ ਇੱਦਾਂ ਆ, ਆਪਣਾ ਮੈਨੂੰ ਤਾਂ ਫੋਨ ਆਇਆ ਸੀ ਪਿੰਡੋਂ ਕਿ ਆਪਣਾ ਇੱਥੇ ਮ- ਆਟੋ ਵਾਲੇ ਨੂੰ ਕੁੱਟਣ ਲੱਗੇ ਹੋ ਆ।
ਅੱਛਾ ਜੀ।
ਮੈਂ ਜਲਦੀ ਗੱਡੀ ਲੈ ਕੇ ਆਇਆ ਤੇ ਮੌਕੇ ਤੇ, ਪਰ ਇੱਥੇ ਕੋਈ ਡਰਾਈਵਰ ਤਾਂ ਜਿਹੜਾ ਗੱਡੀ ਵਾਲਾ ਤਾਂ ਹੈ ਨਹੀਂ ਸੀ, ਮੈਂ ਦੇਖਿਆ ਨਹੀਂ।
ਠੀਕ ਹੈ।
ਤਾਂ ਇਹਨਾਂ ਦੇ ਦੱਸਣ ਦੇ ਮੁਤਾਬਕ ਕਹਿੰਦੇ ਆ ਵੀ ਚੌਦਾਂ ਪੰਦਰਾਂ ਕੁ ਸਾਲ ਦਾ ਮੁੰਡਾ ਸੀ, ਤਾਂ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਜਾਂਦੇ ਸੀ।
ਅੱਛਾ ਜੀ।
ਹਾਂ, ਤਾਂ ਕਾਫੀ ਨੁਕਸਾਨ ਹੋਇਆ, ਆਟੋ ਦਾ ਵੀ ਕਾਫੀ ਨੁਕਸਾਨ ਹੋਇਆ, ਇਹਦਾ ਵੀ ਦੇਖੋ ਵੀ ਕ- ਬਾਕੀ ਕੋਈ ਨਹੀਂ, ਦੇਖਦੇ ਆ, ਪੁਲਿਸ ਨੂੰ ਫੋਨ ਕੀਤਾ ਆ ਤਾਂ ਆਉਂਦੀ ਪਈ ਆ, ਕੋਈ ਨਹੀਂ।
ਹੂੰ
ਹਾਂਜੀ।
ਠੀਕ ਹੈ ਜੀ।